ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ, ਫਿਰ ਜਿਹੜਾ ਨਾ ਪਸੰਦ ਦੀ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ।
ਪਿੱਛੇ
ਤਸੱਲੀ ਪਰਖ ਤੁਹਾਡਾ ਫਰਜ਼ ਬਣਦਾ ਵਾ ਵੀ ਪੈਸੇ ਲਾਉਣੇ ਆਗੇ।
ਆਇਆ ਵਿਖਾ।
ਅੱਜ ਦੀ ਵੀਡੀਓ ਵਿੱਚ ਬਾਈ ਕੋਲੇ ਤਿੰਨ ਵੜਾਂ ਸੇਲ ਆ ਗਈਆਂ, ਦੋ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਵਹਿੜ ਆ ਗਈ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣੇ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਲਓ ਦੋਸਤੋ, ਅੱਜ ਤਰੀਕ ਹੈਗੀ ਆ ਗਈ ਦਸ ਅੱਠ ਮਹੀਨਾ ਦੋ ਹਜ਼ਾਰ ਪੱਚੀ, ਦਿਨ ਐਤਵਾਰ ਆ। ਵੀਡੀਓ ਕੱਲ੍ਹ ਨੂੰ ਸੋਮਵਾਰ ਅਪਲੋਡ ਹੋਣੀ ਹੈ ਗਿਆਰਾਂ ਤਰੀਕ ਦੇ ਵਿੱਚ ਇਹ। ਹਾਂਜੀ ਬਾਈ, ਹੁਣ ਦੱਸੋ ਨਾਂ ਜੀ ਆਪਣਾ।
ਤਰੀਕ ਗਿਆਰਾਂ ਦਿਨ ਸੋਮਵਾਰ ਦੋ ਹਜ਼ਾਰ ਪੱਚੀ।
ਹਾਂਜੀ, ਠੀਕ ਆ ਬਾਈ, ਠੀਕ ਆ ਬਾਈ। ਨਾਮ ਦੱਸ ਦਿਓ ਬਾਈ ਕਿਹੜਾ ਸਾਰਿਆਂ ਨੂੰ।
ਨਾ ਵੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਆ ਸੁਬਾਹ ਵੀਡੀਓ ਅਪਲੋਡ ਕੀਤੀ ਸੀ ਬਾਈ ਜੋ ਜਾਨਵਰਾਂ ਦੀ।
ਬਾਈ ਉਹ ਤੋਂ ਬਿਨਾਂ ਵੀ ਵੇਖੀਆਂ ਦੋ ਵੀਡੀਓ ਤੋਂ ਬਿਨਾਂ ਤੇ ਵੀਡੀਓ ਵਾਲਾ ਸਭ ਉੱਡ ਗਈਆਂ।
ਹਾਂਜੀ, ਠੀਕ ਆ ਜੀ, ਠੀਕ ਆ ਬਾਈ,
ਤੇਰਾਂ ਲੀਟਰ ਦੁੱਧ ਆ, ਦੂਜਾ ਸੂਏ, ਛਿੱਗੀ ਆ ਮੂੰਹੋਂ, ਪੱਟ ਕੇ ਵੇਖ ਲਓ, ਠੀਕ ਹੈ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਇਹਦਾ ਬੱਚਾ ਅੱਠ ਦਿਨ ਹੋ ਗਏ ਨੂੰ।
ਅੱਛਾ, ਆਹ ਕਿ ਆਹ ਕਾਲਾ ਬੱਚਾ ਵਾ।
ਹਾਂ ਆਹ ਹਾਂ ਹਾਂਜੀ,
ਠੀਕ ਆ, ਦੁੱਧ ਕੰਡੇ ਵਾਲਾ।
ਕੰਡੇ ਵਾਲਾ ਬਾਈ, ਕੰਡੇ ਵਾਲਾ।
ਠੀਕ ਆ ਬਾਈ, ਠੀਕ ਆ।
ਹਾਂ,
ਥਣਾ ਥਣਾ ਦੀ ਓਕੇ ਜਮਾ।
ਓਕੇ ਜਮਾ, ਠੰਡੀ ਸੀਲ ਹੈ।
ਠੀਕ, ਠੰਡੀ ਸੀਲ ਆ। ਠੀਕ ਆ, ਤੋਰ ਲੈ ਮਾੜੀ ਜੀ, ਆਪ ਤੋਰ ਲਾ।
ਤੋਰੀ ਬਾਈ
ਲਓ ਜੀ ਦੋਸਤੋ, ਦੂਜਾ ਸੂਆ ਸੂਈ ਆ ਬਾਈ ਕਹਿੰਦਾ ਹਫ਼ਤੇ ਦੀ ਸੂਈ ਆ।
ਚੱਲ ਫੜ।
ਤੁਸੀਂ ਭਾ ਦਹਾਂ ਦਿਨਾਂ ਦੀ ਮੰਨ ਲਓ, ਭਲਾ ਬਾਰਾਂ ਦੀ ਤੁਹਾਡੇ ਬੰਨਣ ਤੇ ਆ।
ਹੂੰ
ਤੇਰਾਂ ਲੀਟਰ ਤੋਂ ਕੰਡੇ ਵਾਲਾ ਬਾਈ ਕਹਿੰਦਾ ਥੱਲੇ ਤਿਆਰ ਆ। ਸਵੇਰੇ ਦੋ ਵੈੜਾਂ ਦੀ ਵੀਡੀਓ ਪਾਈ ਸੀ ਬਾਈ ਕੋਲੇ, ਦੋਨੇ ਉਹ ਵਿਕ ਗਈਆਂ। ਆਹ ਦੋ ਤੋਂ ਬਾਅਦ ਵਿਕ ਗਈਆਂ। ਬਾਈ ਕਹਿੰਦਾ ਚਾਰ ਵੈੜਾਂ ਆਈਆਂ ਸੀ, ਦੋ ਵੈੜਾਂ ਆਈਆਂ।
ਅਸੀਂ ਧਲੇਰੇ ਨਹੀਂ ਪਾਉਂਦੇ, ਅਸੀਂ ਬਾਈ ਉਹ ਦੂਜੀਆਂ ਝਾਂਜਰਾਂ ਨਹੀਂ ਪਾਉਂਦੇ, ਹੀਰੇ ਦਾ ਮੋਤੀ ਜਵਾਹਰ ਜਿਹੜੇ ਰੂਟੂ ਦੇ ਵਿਕਦੇ ਆ।
ਠੀਕ ਹੈ, ਆਈਆਂ ਹੀ ਆ ਬਾਈ ਕੋਲ ਹੁਣੀ ਵੈੜਾਂ। ਨਾ ਕੋਈ ਧਲਿਆਰਾ ਬਦਲਿਆ ਬਾਈ ਕਹਿੰਦਾ, ਨਾ ਕੋਈ ਵਾਸਤਾ।
ਹਾਂ,
ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ। ਦੋ ਤੇਰਾਂ ਦੂਜਾ ਸੂਆ, ਦੋ ਤੇਰਾਂ ਕਿਲੋ ਕੰਡੇ ਵਾਲਾ ਵਾ।
ਦੂਜੇ ਸੂਏ
ਦੁੱਧ ਹੋਰ ਵੱਧ ਜਾਊਗੀ ਗਾਂ, ਲੀਟਰ ਦੀ ਪਾਓਗੇ, ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ, ਉਹ ਕਰ ਜਾਊਗੀ ਜਿਵੇਂ ਵੱਡੀ ਵੱਡੀ ਹੈਗੀ।
ਦੁੱਧ ਪੰਦਰਾਂ ਸੋਲਾਂ ਸਤਾਰਾਂ ਜਾਊਗੀ।
ਹਵਾਨਾ ਬਹੁਤ ਚੰਗਾ ਵਹਿੜ ਦਾ, ਤੁਸੀਂ ਵੇਖ ਸਕਦੇ ਹੋ। ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਸੋਹਣੀ ਵਹਿੜ ਆ, ਬੋਦੀ ਵਾਲੀ ਵਹਿੜ, ਨਿੱਕਾ ਕੰਨ ਹੈਗਾ। ਮੁੱਲ ਬੜਾ ਫਿਰ ਇਹਦਾ
ਮੁੱਲ ਦਾ ਬਈ ਬਿਆਲੀ ਹਜ਼ਾਰ ਰੁਪਏ ਦੀ ਹਾਂ ਨਾ, ਸੌ ਰੁਪਏ
ਵਿੱਚੋਂ ਕੀ ਮਾਨਤਾ ਨਾ। ਠੀਕ ਹੈ ਜੀ, ਵੱਧ ਕਰਦੀ ਭੂਰਾ।
ਵੱਧ ਕਰ ਦਾਂਗੇ
ਠੀਕ ਆ। ਲਓ ਦੋਸਤੋ, ਬਿਆਲੀ ਹਜ਼ਾਰ ਚੋਂ ਕੀ ਮਾਨਤਾਨ ਹੋ ਜਾਊਗਾ, ਜਮਾ ਜਾਇਜ਼ ਭਾਅ ਆ, ਦੋ ਤੇਰਾਂ ਕਿਲੋ ਕੰਡੇ ਵਾਲਾ।
ਬਾਈ। ਵਹਿੜਾ ਵੇੜਾ ਸੱਜਰ ਵਹਿੜਾ, ਸਿਆਲੋ ਸਿਆਲ ਸਾਰਾ ਘਰ ਦਾ ਖਰਚਾ ਚੱਕੂਗੀ, ਘਰੇ ਵੀ ਪੀਣ ਨੂੰ ਬਚੂਗਾ, ਘਰ ਦਾ ਖਰਚਾ ਵੀ ਚੱਕੂਗੀ, ਬੱਚੇ ਵੀ ਪੜਾਊਗੀ, ਸਾਰਾ ਸਿਆਲੋ ਸਿਆਲ।
ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂ, ਦੋ ਨੰਬਰ ਤੇ ਬਾਰਾਂ ਲੀਟਰ ਦੁੱਧ ਆ ਬਾਈ, ਕੰਡੇ ਵਾਲਾ।
ਦੋ ਨੰਬਰ ਤੇ ਆ ਜਾ। ਕੰਡੇ ਵਾਲਾ, ਸੂਈ ਨੂੰ ਸਮਾਂ।
ਸੋਨੀ ਸਮਾਨ ਨੂੰ ਹੋ ਗਿਆ ਬਾਈ, ਅੱਜ ਦਿਨ ਤੇਰਾਂ ਹੋ ਗਏ, ਚੌਦਵਾਂ ਦੇਣਾ ਬੱਚਾ ਬਾਈ।
ਠੀਕ ਆ, ਮਗਰ ਮਗਰ ਲਓ ਦੋਸਤੋ, ਦੋਵਾਂ ਮਗਰ ਹੀ ਬੱਚੇ ਆ ਗਏ।
ਉਹ ਇਹ ਕ੍ਰੋਸ ਆ, ਦੂਜੂ ਝੱਟ ਦਾ ਕ੍ਰੋਸ ਹੈ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ, ਠੀਕ ਆ ਜੀ,
ਹਾਂ, ਝੱਟ ਦਾ ਕ੍ਰੋਸ ਹੈ। ਜੇ ਕਹਿੰਦੇ ਤੂੰ ਤੇ ਮਗਰ ਬੱਚਾ ਲਾ ਤੇ ਆਪਾਂ ਲੱਖ ਰੁਪਏ ਦੇਵਾਂਗੇ ਉਹ ਬੱਚਾ ਦਾ।
ਠੀਕ ਆ ਬਾਈ, ਠੀਕ ਆ ਬਾਈ। ਲਓ ਜੀ ਦੋਸਤੋ, ਬੱਚਾ ਤਾਂ ਬਾਈ ਕਹਿੰਦਾ ਬਾਈ ਤੁਹਾਨੂੰ ਵੀਡੀਓ ਵੇਹਣੀ ਆ ਪੰਦਰਾਂ ਪੰਦਰਾਂ ਅਠਾਰਾਂ ਕਿਲੋ ਦੇ ਮਗਰ ਲਾਈ, ਇਹਦੇ ਮਗਰ ਦਾ ਕਾਹਦਾ ਲਾਉਣਾ ਵਾ?
ਹਾਂ,
ਤੁਸੀਂ ਭਲਾ ਪੁਰਾਣੀਆਂ ਵੀਡੀਓ ਕੱਢ ਕੇ ਵੇਖ ਲਓ ਬਾਈ ਦੀਆਂ।
ਨਾ ਨਾ ਨਾ, ਬੱਚਾ ਲਾਉਣ ਦਾ ਬੱਚੇ ਮਰਨ, ਮੈਂ ਤਾਂ ਅਰਦਾਸ ਕਰ ਜਿਹੜਾ ਬੱਚਾ ਲਾਉਂਦਾ ਬੱਚੇ ਮਰਨ।
ਸਹੀ ਗੱਲ ਬਾਈ, ਤੋਰ ਲਈ ਮਾੜੀ ਜੀ ਕੱਢ ਕੇ।
ਤੋਰ ਓਏ।
ਹੱਥੀ ਚੋਆਈ ਵਾਲਾ ਬਹੁਤ ਸੋਹਣੇ ਥਾਣਾ ਦੇ ਇੱਥੇ ਚਾਰ ਹੀ ਥਾਣਾ, ਥਾਣਾ ਦੇ ਵਿੱਥੀ ਬਹੁਤ ਚੰਗੀ ਹੈਗੀ, ਸਾਰਾ ਸਾਈਜ਼ ਬਹੁਤ ਚੰਗਾ ਵਾ, ਬੋਦੀ ਬਹੁਤ ਚੰਗੀ ਵੈੜ ਦੀ।
ਬਾਰਾਂ ਲੀਟਰ ਮਿਣ ਕੇ ਕੰਡੇ ਵਾਲਾ ਥੱਲੇ ਬਾਰਾਂ ਲੀਟਰ
ਠੀਕ ਆ, ਡਾਇਰੈਕਟ ਡਾਇਰੈਕਟ ਕ੍ਰਾਸ ਆ ਵੈੜ ਇਹ ਢੱਟੇ ਤੋਂ, ਮਗਰ ਦੇ ਬੱਚਾ ਤਾਂ ਹੀ ਉਹ ਆ ਗਿਆ ਭੂਸਲਾ ਜਿਹਾ।
ਵਿਖਾ ਦੇ।
ਹਾਂ, ਸੋਹਣੀ ਵੈੜ ਆ, ਦੂਜਾ ਸੂਆ ਇਹ ਆ ਗਈ, ਦੁੱਧ ਬਾਰਾਂ ਕਿਲੋ ਕੰਡੇ ਵਾਲਾ, ਤੁਸੀਂ ਵੇਖ ਸਕਦੇ ਹੋ ਜੀ।
ਲੰਮਾ ਤੋਰ ਦੇ।
ਲੰਮੀ ਤੋਰ ਤੇ ਸੋਹਣਾ ਫਿਟਿੰਗ ਵਾਲਾ ਹਵਾਨਾ ਵਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਸੋਹਣੀ ਵੈੜ ਆ ਗਈ। ਲਿਆ ਬਾਈ, ਹਜੇ ਆਈਆਂ ਹੀ ਆ ਬਾਈ ਕੋਲੇ ਵੈੜਾ ਹੁਣੇ ਹੀ। ਤੁਹਾਨੂੰ ਮੈਂ ਗੱਡੀ ਵੀ ਵਿਖਾ ਦਾਂ, ਇੱਥੇ ਖੜੀ ਹੋਈ ਆ ਬਾਹਰ ਚ ਬਾਈ, ਉਹ ਵਾਲਾ ਗੋਹਾ ਗਿੱਲਾ ਹੀ ਪਿਆ ਹਜੇ ਲਾ ਕੇ ਹਟਿਆ ਬਾਈ, ਉਹ ਗੱਡੀ ਖੜੀ ਆ ਬਾਈ ਦੀ। ਕਿਉਂਕਿ ਸਵੇਰੇ ਵੀਡੀਓ ਦੋਵਾਂ ਵੈੜਾਂ ਦੀ ਪਾਈ ਸੀ ਕੱਲ, ਤੁਸੀਂ ਤੁਸੀਂ ਵੇਖੋਗੇ ਆ ਵੀਡੀਓ ਸੁਬਾਹ ਅੱਜ ਵੀ ਵੀਡੀਓ 'ਚ ਇਹ ਗਾਈਆਂ ਹੈ ਨਹੀਂ ਸੀਗੀਆਂ, ਇਹ ਹੁਣੇ ਆਈਆਂ ਹੀ ਆ ਬਾਈ ਕੋਲੇ।
ਗਰਮੀ ਬਹੁਤ ਪੈ ਰਹੀ ਆ, ਦੁੱਧ ਤਿੰਨ ਤਿੰਨ ਕਿਲੋ ਚਾਰ ਤਿੰਨ ਵਧਣਗੀਆਂ ਹੋਰ।
ਹਾਂਜੀ ਹਾਂਜੀ, ਠੀਕ ਆ ਜੀ,
ਮਾੜਾ ਮੀਂਹ ਪੈ ਗਿਆ, ਦੁੱਧ ਮੱਝ ਵਰਗਾ ਪਚਾਸੀ ਪਰਸੈਂਟ ਕ੍ਰੋਸ ਆ ਇਹ।
ਠੀਕ ਆ ਬਾਈ,
ਇਹ ਨਹੀਂ ਬੜੀਆਂ ਡੱਬੀਆਂ, ਦੁੱਧ ਪਤਲਾ, ਦੁੱਧ ਸੰਘਣਾ ਦੋਵਾਂ ਦਾ ਹੀ ਪਚਾਸੀ।
ਹਾਂਜੀ ਠੀਕ ਆ ਬਾਈ, ਠੀਕ ਆ ਬਾਈ। ਇਹਦਾ ਇਹਦਾ ਮੁੱਲ
ਇਹਦਾ ਮੁੱਲ ਯਾਰ ਬਈ ਛੱਤੀ ਹਜ਼ਾਰ ਰੁਪਈਆ ਹੈ, ਮਾਨਤਨ ਹੋ ਗਿਆ।
ਵਿੱਚੋਂ ਮਾਣ ਤਾਨ ਕੋਈ। ਲਓ ਛੱਤੀ ਹਜ਼ਾਰ ਰੁਪਈਆ ਜਮਾ ਜਾਇਜ਼ ਮੁੱਲ। ਇਹ ਭਾਅ ਤੁਹਾਨੂੰ ਇੱਥੋਂ ਕਾਕੇ ਬਰਾੜ ਤੇ ਮਿਲਦੇ ਆ, ਇਹ ਭਾਅ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣਾਗਾ।
ਟਰਾਲੀਆਂ ਭਰ ਕੇ ਮੈਨੂੰ ਜਿੰਨੀਆਂ ਮਰਜ਼ੀ ਭੇਜ ਦੇਣਾ।
ਠੀਕ ਆ, ਸੱਜਣਾ ਵਹਿਣਾ ਛੱਤੀ ਛੱਤੀ ਦੀਆਂ, ਚਾਲੀ ਚਾਲੀ ਦੀਆਂ ਕਿਹਨੇ ਦੇਣੀਆਂ ਤੁਹਾਨੂੰ ਇੱਥੇ, ਪਰ ਇਹ ਕਾਕੇ ਬਰਾੜ ਤੋਂ ਮਿਲਦੀਆਂ ਤੁਹਾਨੂੰ ਅੱਜ। ਸੋਹਣਾ ਸੀ ਚੋਈ ਵਾਲਾ ਥਾਣਾ ਗਾ, ਛੱਤੀ ਹਜ਼ਾਰ ਰੁਪਈਆ। ਦੂਜੀ ਦਾ ਮੁੱਲ ਬਿਆਲੀ ਤੋਂ ਤੇਰਾਂ ਤੋਂ ਬਿਆਲੀ ਹਜ਼ਾਰ ਰੁਪਈਆ।
ਬੱਚੇ ਵਿਖਾ ਦੇ।
ਆ ਬੱਚੇ ਵੇਖ ਲਓ ਦੋਵੇਂ ਦੋਵਾਂ ਮਗਰ ਬੱਚੇ ਆ ਗਏ। ਸੋਹਣੀਆਂ ਵਹਿੜਾਂ ਬਾਈ ਦੀਆਂ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲ ਖਰੀਦ ਸਕਦੇ ਆ। ਇੱਕ ਬਾਈ ਕੋਲ ਤੋਕੜ ਵਹਿੜ ਸਸਤੇ ਭਾਅ ਦੀ। ਆ ਜਾ ਬਾਈ, ਉਹ ਖੜੀ ਗਾਲਾਂ ਜਾਤ ਵੀ ਬਹੁਤ ਹੈ ਇਹਦੀ। ਕੀ ਦੁੱਧ ਬਾਅਦ ਬਰਾੜਾ ਥੱਲੇ ਇਹਦੇ ਕੰਡੇ ਵਾਲਾ ਜੈ ਜੀ ਦੱਸ ਦੇ।
ਦੁੱਧ ਸੱਤ ਕਿਲੋ ਆ। ਹਾਂ, ਬਾਈ ਹਜ਼ਾਰ ਦੀ ਆਪਾਂ ਦੇ ਦਾਂਗੇ,
ਠੀਕ ਆ ਜੀ, ਛੋਟ ਚੱਪਾ ਵਿੱਚੋਂ ਕਰ ਦੇਗਾ।
ਕਰ ਦਿਆਂਗੇ।
ਠੀਕ ਆ, ਤੋਰੀ ਮਾੜੀ ਜੀ।
ਤੋਰ।
ਲਓ ਜਾਤ ਵੀ ਚੈੱਕ ਕਰ ਲਓ, ਤੁਸੀਂ ਕੱਦ ਕਾਠ ਅਵੇਲੇਬਲ ਬਹੁਤ ਚੰਗੀ ਆ। ਚਾਰ ਹੀ ਥਾਣੇ ਇਹਦੇ ਆ ਗਈ, ਗੁਲਾਬੀ ਥਾਣਾ, ਦੁੱਧ ਮੈਂ ਵਰਗਾ, ਬੋਦੀ ਵਾਲੀ ਵਹਿੜ, ਨਿੱਕਾ ਕੰਨ।
ਮੈਂ ਮੈਂ ਵਰਗਾ ਦੁੱਧ, ਮੈਂ ਵਰਗਾ ਬਣੀ ਵੀ ਆ ਡੇਢ ਮਹੀਨੇ ਅਸੀਂ ਨਹੀਂ ਕਹਿਣਾ।
ਠੀਕ ਆ, ਇੱਥੇ ਮੋੜ ਲਈ ਬਾਈ, ਡੇਢ ਮਹੀਨੇ ਦੀ ਬਣੀ ਆ ਪਰ ਆਪਣੇ ਲੋਕ ਖੱਲ ਗਈ ਆ। ਲਿਆ ਮੋੜ ਲਿਆ, ਮੋੜ ਲਿਆ ਬਸ। ਸੋਹਣੀ ਬੈੜ ਆ, ਵੱਡੀ ਵੱਡੀ ਬਹੁਤ ਆ ਗਈ ਤੇ ਵੇਖ ਸਕਦੇ ਹੋ ਕਿ ਨਿੱਕੀ ਜੀ ਨਹੀਂ ਗੀ। ਮੁੱਲ ਸਿਰਫ ਬਾਈ ਹਜ਼ਾਰ। ਇੱਥੇ ਪੱਚੀ ਪੱਚੀ ਤੀਹ ਤੀਹ ਦੀ ਵੱਛੀਆਂ ਵਿਕੀ ਜਾਂਦੀਆਂ ਗੀਆਂ।
ਹਾਂ,
ਦੁੱਧ ਵੀ ਥੱਲੇ ਸੱਤ ਕਿਲੋ ਦੁੱਧ ਪਿਆ ਨਾਲੇ ਤੇ ਚੰਗਾ ਟੀਕਾ ਟੂਕਾ ਕਾ ਭਰਾ ਦੋਗੇ, ਪਾਊਡਰ ਚੰਗਾ ਪਾ ਲਓਗੇ ਤਾਂ ਕਾ ਦੁੱਧ ਬਣ ਗਈ ਤਾਂ ਸੱਤਰ ਪਝੱਤਰ ਬੈੜ ਤਿਆਰ ਹੋ ਜਾਊਗੀ।
ਅਸੀਂ ਤਾਂ ਨੇ ਅਸੀਂ ਤਾਂ ਅਸੀਂ ਤਾਂ ਕਹਿੰਦੇ ਪ੍ਰਮਾਤਮਾ ਦੀ ਕਿਰਪਾ ਨਾਲ ਰਹਿ ਜੇ ਨਾ ਰਹੇ ਦੁਬਾਰਾ ਬਣ ਜੂ।
ਠੀਕ ਹੈ ਜੀ, ਠੀਕ ਆ, ਹਾਂ ਹਾਂ ਠੀਕ ਆ ਬਾਈ।
ਬਾਈ ਦਾ ਬਾਕੀ ਹੈ, ਅੱਸੀ ਹਜ਼ਾਰ ਦੀ ਬੜਾ ਤਿਆਰ ਹੋਈ, ਪਹਿਲੀ ਗੱਲ ਰਹੇਗੀ।
ਚਲੋ ਬਾਈ, ਜਿਹਦੇ ਪਸੰਦ ਆਏ ਤੇ ਬਾਈ ਨਾਲ ਗੱਲਬਾਤ ਕਰ ਲੈਣੀ ਹੈ।
ਹਾਂ, ਵਾਹਿਗੁਰੂ ਮਹਾਰਾਜ।
ਮੁੱਲ ਬਾਈ ਹਜ਼ਾਰ ਰੁਪਈਆ। ਅੱਜ ਦੇ ਤਿੰਨ ਬੜਾ ਤੁਹਾਨੂੰ ਪ੍ਰੋਪਰ ਜਗ੍ਹਾ ਲੈ ਲਓ, ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ। ਧੰਨਵਾਦ ਜੀ।